ਅੰਮ੍ਰਿਤਸਰ ਸ਼ਹਿਰ ਦੇ ਰਣਜੀਤ ਐਵਨਿਊ ਇਲਾਕੇ ਵਿੱਚ ਕੱਲ੍ਹ ਇੱਕ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਈ, ਜਿਸ ਨੇ ਸਿਰਫ਼ ਲੋਕਾਂ ਦੇ ਦਿਲਾਂ 'ਚ ਡਰ ਹੀ ਨਹੀਂ ਪੈਦਾ ਕੀਤਾ, ਬਲਕਿ ਸਮਾਜ ਵਿੱਚ ਕਈ ਸਵਾਲ ਖੜ੍ਹੇ ਕਰ ਦਿੱਤੇ। 21 ਸਾਲ ਦੀ ਕਾਲਜ ਵਿਦਿਆਰਥਣ ਸਿਮਰਨਦੀਪ ਕੌਰ, ਜੋ ਕਿ ਗੁਰੂ ਨਾਨਕ ਯੂਨੀਵਰਸਿਟੀ ਵਿੱਚ ਐਮਏ ਅੰਗਰੇਜ਼ੀ ਦੀ ਵਿਦਿਆਰਥਣ ਸੀ, ਕੱਲ੍ਹ ਸ਼ਾਮ ਆਪਣੀ ਟਿਊਸ਼ਨ ਤੋਂ ਘਰ ਵਾਪਸ ਨਹੀਂ ਪਹੁੰਚੀ। ਪਰਿਵਾਰ ਨੇ ਸੋਚਿਆ ਕਿ ਸ਼ਾਇਦ ਕਿਸੇ ਦੋਸਤ ਦੇ ਘਰ ਚਲੀ ਗਈ ਹੋਵੇ, ਪਰ ਜਦੋਂ ਰਾਤ ਦੇ 10 ਵੱਜ ਗਏ ਤੇ ਉਸ ਦਾ ਮੋਬਾਈਲ ਵੀ ਬੰਦ ਆਉਣ ਲੱਗਾ, ਤਾਂ ਮਾਪਿਆਂ ਨੇ ਪੁਲਿਸ ਨੂੰ ਸੂਚਿਤ ਕੀਤਾ। ਰਾਤ ਭਰ ਲੜਕੀ ਦੀ ਖੋਜ ਚੱਲਦੀ ਰਹੀ ਅਤੇ ਅਗਲੇ ਸਵੇਰ ਸ਼ਹਿਰ ਦੇ ਬਾਹਰੀ ਇਲਾਕੇ 'ਚ ਇੱਕ ਸੁੰਨੇ ਪਏ ਫੈਕਟਰੀ ਕੰਪਲੈਕਸ ਵਿੱਚ ਉਸ ਦੀ ਲਾਸ਼ ਮਿਲੀ। ਲਾਸ਼ ਨੂੰ ਦੇਖ ਕੇ ਸਾਰਿਆਂ ਦੇ ਹੋਸ਼ ਉੱਡ ਗਏ, ਕਿਉਂਕਿ ਸਾਫ਼ ਸੀ ਕਿ ਉਸ ਦਾ ਕਤਲ ਕੀਤਾ ਗਿਆ ਹੈ। ਜਾਂਚ ਸ਼ੁਰੂ ਹੋਈ ਤਾਂ ਪਹਿਲੇ ਹੀ ਘੰਟਿਆਂ ਵਿੱਚ ਸ਼ੱਕ ਉਸ ਦੇ ਕਲਾਸਮੇਟ 'ਤੇ ਗਿਆ, ਕਿਉਂਕਿ ਗਵਾਹਾਂ ਨੇ ਦੱਸਿਆ ਕਿ ਉਹ ਕਈ ਦਿਨਾਂ ਤੋਂ ਉਸ ਦੇ ਨਾਲ ਬੇਵਜ੍ਹਾ ਚਿਪਕਿਆ ਰਹਿੰਦਾ ਸੀ ਅਤੇ ਉਸ ਨੂੰ ਤੰਗ ਕਰਦਾ ਸੀ। ਸੀਸੀਟੀਵੀ ਫੁਟੇਜ ਵਿੱਚ ਵੀ ਸਿਮਰਨਦੀਪ ਨੂੰ ਸ਼ਾਮ ਦੇ ਸਮੇਂ ਉਸੇ ਲੜਕੇ ਦੇ ਨਾਲ ਸਕੂਟੀ 'ਤੇ ਜਾਂਦਿਆਂ ਵੇਖਿਆ ਗਿਆ। ਪੁਲਿਸ ਨੇ ਜਦੋਂ ਉਸ ਨੂੰ ਗ੍ਰਿਫ਼ਤਾਰ ਕੀਤਾ ਤਾਂ ਉਸ ਨੇ ਦਬਾਅ 'ਚ ਆ ਕੇ ਕਬੂਲ ਕਰ ਲਿਆ ਕਿ ਉਸ ਨੇ ਗੁੱਸੇ ਤੇ ਈਰਖਾ ਦੇ ਕਾਰਨ ਸਿਮਰਨਦੀਪ ਦਾ ਕਤਲ ਕੀਤਾ। ਉਸ ਨੇ ਕਿਹਾ ਕਿ ਉਹ ਸਿਮਰਨ ਨਾਲ ਵਿਆਹ ਕਰਨਾ ਚਾਹੁੰਦਾ ਸੀ, ਪਰ ਸਿਮਰਨ ਨੇ ਉਸ ਨੂੰ ਸਪੱਸ਼ਟ ਇਨਕਾਰ ਕਰ ਦਿੱਤਾ ਸੀ। ਗੁੱਸੇ ਵਿੱਚ ਆ ਕੇ ਉਹ ਉਸ ਨੂੰ ਇਕੱਲਾ ਸੁੰਨੇ ਇਲਾਕੇ ਵਿੱਚ ਲੈ ਗਿਆ ਅਤੇ ਉੱਥੇ ਉਸ ਦਾ ਗਲਾ ਘੁੱਟ ਕੇ ਮਾਰ ਦਿੱਤਾ। ਇਸ ਘਟਨਾ ਨਾਲ ਸਿਰਫ਼ ਸਿਮਰਨ ਦਾ ਪਰਿਵਾਰ ਹੀ ਨਹੀਂ, ਸਾਰਾ ਇਲਾਕਾ ਦੁਖੀ ਹੈ। ਲੋਕ ਗੁੱਸੇ ਵਿੱਚ ਪੁਲਿਸ ਥਾਣੇ ਦੇ ਬਾਹਰ ਇਕੱਠੇ ਹੋ ਕੇ ਮੰਗ ਕਰ ਰਹੇ ਹਨ ਕਿ ਕਾਤਲ ਨੂੰ ਸਖ਼ਤ ਤੋਂ ਸਖ਼ਤ ਸਜ਼ਾ ਮਿਲੇ, ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਲਈ ਇਹ ਇੱਕ ਸਬਕ ਬਣੇ। ਕਾਲਜ ਦੀਆਂ ਲੜਕੀਆਂ ਨੇ ਵੀ ਰੋਸ ਮਾਰਚ ਕੀਤਾ ਅਤੇ ਸਰਕਾਰ ਤੋਂ ਮਹਿਲਾਵਾਂ ਦੀ ਸੁਰੱਖਿਆ ਲਈ ਪੱਕੇ ਕਦਮ ਚੱਕਣ ਦੀ ਮੰਗ ਕੀਤੀ। ਇਹ ਕਤਲ ਸਿਰਫ਼ ਇੱਕ ਲੜਕੀ ਦੀ ਜ਼ਿੰਦਗੀ ਨਹੀਂ ਲੈ ਗਿਆ, ਬਲਕਿ ਇੱਕ ਪਰਿਵਾਰ ਦੇ ਸੁਪਨੇ ਵੀ ਤੋੜ ਗਿਆ। ਇਸ ਘਟਨਾ ਨੇ ਮੁੜ ਸਾਬਤ ਕੀਤਾ ਹੈ ਕਿ ਸਮਾਜ ਵਿੱਚ ਨੌਜਵਾਨਾਂ ਦੀ ਮਨੋਵਿਗਿਆਨਕ ਸਿਖਲਾਈ ਅਤੇ ਸੁਰੱਖਿਆ ਦੇ ਪ੍ਰਬੰਧਾਂ ਦੀ ਕਿੰਨੀ ਵੱਡੀ ਲੋੜ ਹੈ।